ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਅੱਜ ਗੱਲ ਕਰਾਂਗੇ ਬਿਲਗਾ 'ਚ ਲੱਗ ਰਹੇ ਟਰੀਟਮੈਂਟ ਪਲਾਂਟ ਦੀ। ਬਿਲਗਾ 'ਚ ਇੱਕ ਪਾਸੇ ਉਹਨਾਂ ਦਲਿਤ ਪਰਿਵਾਰਾਂ ਦੀ ਜਿਨ੍ਹਾਂ ਦੇ ਘਰ ਬਰਸਾਤ ਸਮੇਂ ਗੰਦੇ ਪਾਣੀ ਵਿੱਚ ਘਿਰ ਜਾਂਦੇ ਨੇ, ਦੂਸਰੇ ਪਾਸੇ ਉਹਨਾਂ ਦੀ ਵੀ ਗੱਲ ਕਰਾਂਗੇ ਜਿਹੜੇ ਬਿਲਗੇ ਦੇ ਟਰੀਟਮੈਂਟ ਪਲਾਂਟ ਦੇ ਨਿਕਾਸੀ ਪਾਣੀ ਵਾਸਤੇ ਪੈ ਰਹੇ ਪਾਈਪਲਾਈਨ ਨੂੰ ਰੋਕਣ ਵਾਲਿਆਂ ਦੀ। ਆਓ ਇਹ ਚਰਚਾ ਕਰਦੇ ਹਾਂ। ਸਮੇਂ ਦੀ ਲੋੜ ਮੁਤਾਬਕ ਇਹ ਗੱਲ ਪੱਤਰਕਾਰ ਦਾ ਫਰਜ਼ ਬਣਦਾ ਕਰਨ ਦਾ। ਅਗਰ ਤੁਸੀਂ ਆਪਣੀ ਇਸ ਬਾਰੇ ਆਪਣੀ ਰਾਏ ਦੇਣੀ ਚਾਹੁੰਦੇ ਹੋ ਤਾਂ ਸਾਡੇ ਕਮੈਂਟ ਬਾਕਸ ਵਿੱਚ ਪੰਜਾਬੀ ਵਿੱਚ ਆਪਣਾ ਵਿਚਾਰ ਲਿਖ ਸਕਦੇ ਹੋ। ਆਓ ਗੱਲ ਸ਼ੁਰੂ ਕਰਦੇ ਹਾਂ। ਗੰਦੇ ਪਾਣੀ ਦੀ ਸਮੱਸਿਆ ਨਾਲ ਪੰਜਾਬ ਦਾ ਹਰੇਕ ਪਿੰਡ ਜੂਝ ਰਿਹਾ, ਜਿਨ੍ਹਾਂ 'ਚ ਬਿਲਗੇ ਦੀ ਅੱਜ ਗੱਲ ਕਰ ਲੈਂਦੇ ਹਾਂ। ਇੱਥੋਂ ਦੇ ਗੰਦੇ ਪਾਣੀ ਦੇ ਛੱਪੜਾਂ ਕਿਨਾਰੇ ਵਸਦੇ ਜ਼ਿਆਦਾਤਰ ਲੋਕ ਦਲਿਤ ਸਮਾਜ ਨਾਲ ਸੰਬੰਧਿਤ ਹਨ। ਬਰਸਾਤਾਂ ਦੌਰਾਨ ਇਹਨਾਂ ਜ਼ਿਆਦਾ ਪ੍ਰਭਾਵਿਤ ਰਹੇ ਮੁਹੱਲਿਆਂ, ਜਿਨ੍ਹਾਂ ਵਿੱਚ ਪੱਤੀ ਨੀਲੋਵਾਲ, ਪੱਤੀ ਦੁਨੀਆ ਮਨਸੂਰ, ਪੱਤੀ ਪੱਟੀ ਅਤੇ ਪੱਤੀ ਭੋਜਾ ਦੇ ਮੁਹੱਲੇ, ਜਿੱਥੇ ਇਹਨਾਂ ਛੱਪੜਾਂ ਦੇ ਕਿਨਾਰੇ ਵਸਦੇ ਘਰ ਬਰਸਾਤਾਂ ਦੌਰਾਨ ਪਾਣੀ ਨਾਲ ਘਿਰ ਜਾਂਦੇ ਨੇ। ਮੌਜੂਦਾ ਸਰਕਾਰ ਤੋਂ ਪਹਿਲਾਂ ਰਾਜ ਕਰਦੀਆਂ ਧਿਰਾਂ ਨੇ ਹਮੇਸ਼ਾ ਹੀ ਛੱਪੜਾਂ ਦੇ ਨੇੜੇ ਰਸਤਿਆਂ ਨੂੰ ਉੱਚਾ ਕਰਨ ਦੀ ਜਿਹੜੀ ਆ ਤਰਜੀਹ ਨੂੰ ਪਹਿਲ ਦਿੱਤੀ, ਪਰ ਮੌਜੂਦਾ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਬਰਸਾਤਾਂ ਦੌਰਾਨ ਗਰੀਬ ਲੋਕਾਂ ਦੇ ਘਰਾਂ ਨੂੰ ਗੰਦੇ ਪਾਣੀ ਵਿੱਚ ਘਿਰੇ ਜਾਣ ਨੂੰ ਖੁਦ ਜਾ ਕੇ ਦੇਖਿਆ। ਇਹਨਾਂ ਲੋਕਾਂ ਨੂੰ ਇਸ ਸਮੱਸਿਆ ਵਿੱਚੋਂ ਕੱਢਣ ਲਈ, ਇਹਨਾਂ ਛੱਪੜਾਂ ਨੂੰ ਇੱਥੋਂ ਖਤਮ ਕਰਨ ਲਈ ਆਪਣੀ ਸਰਕਾਰ ਕੋਲੋਂ 32 ਕਰੋੜ ਦੀ ਇੱਕ ਸੀਵਰੇਜ ਦੀ ਯੋਜਨਾ ਲੈ ਕੇ ਇੱਥੇ ਲਈ ਆਂਦੀ, ਸੀਵਰੇਜ ਪ੍ਰੋਜੈਕਟ ਲਿਆਂਦਾ। ਇਸ ਪ੍ਰੋਜੈਕਟ ਦੇ ਤਹਿਤ 8 ਛੱਪੜਾਂ ਨੂੰ ਜੋੜਨ ਦੀ ਚੱਲ ਰਹੀ ਇੱਥੇ ਖੁਦਾਈ ਚੱਲ ਰਹੀ, ਸੀਵਰੇਜ ਦੀ ਪੈ ਰਹੀ ਪਾਈਪਲਾਈਨ ਜੋ ਟਰੀਟਮੈਂਟ ਪਲਾਂਟ ਤੱਕ ਪੈ ਚੁੱਕੀ ਹੈ, ਥੋੜ੍ਹਾ ਜਿਹਾ ਕੰਮ ਅਜੇ ਰਹਿੰਦਾ ਹੈ।
ਇਸ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਕਾਫੀ ਹੱਦ ਤੱਕ ਕੰਮ ਹੋ ਚੁੱਕਿਆ ਹੈ। ਹੁਣ ਅੱਗੇ ਗੱਲ ਇਸ ਟਰੀਟਮੈਂਟ ਪਲਾਂਟ ਤੋਂ ਪਾਣੀ ਅੱਗੇ ਕਿੱਥੇ ਜਾਵੇ, ਉਹਦੀ ਗੱਲ ਕਰ ਲੈਂਦੇ ਹਾਂ। ਇਸ ਸੰਬੰਧ ਵਿੱਚ ਜਦੋਂ ਸੀਵਰੇਜ ਬੋਰਡ ਵੱਲੋਂ ਇਸ ਟਰੀਟਮੈਂਟ ਪਲਾਂਟ ਤੋਂ ਨਿਕਾਸੀ ਪਾਣੀ ਦੀ ਪਾਈਪਲਾਈਨ ਪਾ ਕੇ ਸਤਲੁਜ ਦਰਿਆ ਦਾ ਪ੍ਰੋਜੈਕਟ ਦਿਖਾਇਆ ਗਿਆ। ਇਸ ਸੰਬੰਧ ਵਿੱਚ ਜਦੋਂ ਪਿਛਲੇ ਸਮੇਂ ਵਿੱਚ ਇਸ ਪਾਈਪਲਾਈਨ ਨੂੰ ਪਾਉਣ ਦੀ ਸ਼ੁਰੂਆਤ ਹੋਈ, ਤਾਂ ਇਸ ਲਾਈਨ ਨੂੰ ਰੋਕਣ ਲਈ ਵੱਖ-ਵੱਖ ਪਿੰਡਾਂ ਦੇ ਲੋਕ, ਉੱਥੋਂ ਦੀਆਂ ਪੰਚਾਇਤਾਂ ਇਕੱਠੇ ਹੋ ਕੇ ਉਸ ਤੋਂ ਬਾਅਦ ਇਸ ਨੂੰ ਲੈ ਕੇ ਬਿਲਗਾ ਨਗਰ ਪੰਚਾਇਤ ਦਫ਼ਤਰ ਵਿਖੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਇਸ ਮੀਟਿੰਗ 'ਚ ਸੀਵਰੇਜ ਬੋਰਡ ਦੇ ਅਧਿਕਾਰੀ ਅਤੇ ਬਿਲਗੇ ਦੇ ਮੋਹਤਬਾਰ ਵਿਅਕਤੀਆਂ ਵਿਚਕਾਰ ਇਹ ਮੁੱਦਾ ਚੁੱਕਿਆ, ਇਸ ਤੇ ਚਰਚਾ ਕੀਤੀ ਗਈ। ਇਸ ਸਮੇਂ ਸੀਵਰੇਜ ਬੋਰਡ ਦੇ ਅਧਿਕਾਰੀਆਂ ਨਾਲ ਸਵਾਲ ਜਵਾਬ ਹੋਇਆ। ਅੱਗੇ ਇਹ ਮੰਗ ਰੱਖੀ ਕਿ ਟਰੀਟਮੈਂਟ ਪਲਾਂਟ ਦਾ ਜੋ ਸਾਫ਼ ਹੋਇਆ ਪਾਣੀ ਅਗਰ ਕਿਸਾਨਾਂ ਨੂੰ ਦੇ ਦਿੱਤਾ ਜਾਵੇ। ਇਸ ਮੰਗ ਨੂੰ ਲੈ ਕੇ ਇਸ ਮੌਕੇ ਤੇ ਅਧਿਕਾਰੀਆਂ ਨੇ ਆਖਿਆ ਕਿ ਕਿਸਾਨ ਆਪਣੀ ਡਿਮਾਂਡ ਮੁਤਾਬਕ ਪਾਣੀ ਲੈ ਸਕਦੇ ਨੇ। ਜਦੋਂ ਕਿਸਾਨਾਂ ਦੀ ਡਿਮਾਂਡ ਨਹੀਂ ਹੋਵੇਗੀ, ਉਸ ਵੇਲੇ ਇਸ ਟਰੀਟਮੈਂਟ ਤੋਂ ਸਾਫ਼ ਹੋਇਆ ਪਾਣੀ ਕਿੱਥੇ ਇਕੱਠਾ ਕੀਤਾ ਜਾਵੇ, ਕਿੱਥੇ ਸਾਂਭਿਆ ਜਾਵੇ? ਇਸ ਮੁਸ਼ਕਲ ਦਾ ਹੱਲ ਉਹਨਾਂ ਨੇ ਇਹੀ ਦੱਸਿਆ ਕਿ ਇਸ ਪਾਣੀ ਨੂੰ, ਜੋ ਸਾਫ਼ ਹੋਇਆ ਪਾਣੀ ਆ, ਉਹਨੂੰ ਦਰਿਆ ਵਿੱਚ ਹੀ ਸੁੱਟਿਆ ਜਾ ਸਕਦਾ। ਸੋ ਦੋਸਤੋ, ਭਾਵੇਂ ਕਿ ਇਸ ਮੌਕੇ ਤੇ ਨੇੜੇ ਨਹਿਰ ਵਿੱਚ ਪਾਣੀ ਪਾਉਣ ਦੀ ਵੀ ਮੰਗ ਕੀਤੀ ਗਈ, ਪਰ ਉਸ ਬਾਰੇ ਵੀ ਮੌਕੇ ਤੇ ਸੰਬੰਧਿਤ ਅਧਿਕਾਰੀਆਂ ਨੇ ਇਹੀ ਕਿਹਾ ਕਿ ਨਹਿਰ ਵਿੱਚ ਪਾਇਆ ਪਾਣੀ ਵੀ ਫੇਰ ਹੀ ਫਾਇਦਾ ਜੇ ਉਸ ਪਾਣੀ ਨੂੰ ਕਿਸਾਨ ਵਰਤ ਲੈਣ। ਕਿਸਾਨ ਤਾਂ ਪਾਣੀ ਡਿਮਾਂਡ ਮੁਤਾਬਕ ਹੀ ਵਰਤ ਸਕਦੇ ਆ। ਇਸ ਕਰਕੇ ਟਰੀਟਮੈਂਟ ਤੋਂ ਅੱਗੇ ਨਿਕਲਿਆ ਪਾਣੀ ਸਿਰਫ ਤੇ ਸਿਰਫ ਕਿਸਾਨਾਂ ਦੀ ਵਰਤੋਂ ਤੋਂ ਬਾਅਦ ਬਚਿਆ ਪਾਣੀ ਦਰਿਆ ਵਿੱਚ ਹੀ ਪਹੁੰਚ ਸਕਦਾ। ਇਸ ਨੂੰ ਲੈ ਕੇ ਇਹ ਹੀ ਕਿਹਾ ਗਿਆ ਕਿ ਪਾਣੀ ਟਰੀਟ ਹੋ ਜਾਣ ਤੋਂ ਬਾਅਦ ਪਾਣੀ ਬਿਲਕੁਲ ਸਾਫ਼ ਹੋ ਜਾਂਦਾ।
ਗੰਦੇ ਪਾਣੀ ਚੋਂ ਗਾਰ ਅਲੱਗ ਹੋ ਜਾਂਦੀ ਹੈ। ਦੇਖੋ, ਪਹਿਲਾਂ ਅੱਠ ਛੱਪੜਾਂ 'ਚ ਪਾਣੀ ਸਾਫ਼ ਕਰਨ ਲਈ ਤਿੰਨ ਤਿੰਨ ਖੂਹ ਉਸਾਰੇ ਗਏ ਆ। ਇਸ ਦੌਰਾਨ ਕਾਫੀ ਪਾਣੀ ਹੋਣ ਦੀ ਸੰਭਾਵਨਾ ਆ। ਇਹ ਖੂਹ ਬਣ ਕੇ ਤਿਆਰ ਵੀ ਹੋਏ ਆ, ਕੁਝ ਖੂਹ ਬਣਨ ਵਾਲੇ ਰਹਿੰਦੇ ਆ, ਜਿੱਥੇ ਇਹ ਟਰੀਟ ਹੋ ਕੇ ਪਾਣੀ ਅੱਗੇ ਟਰੀਟਮੈਂਟ ਪਲਾਂਟ ਤੱਕ ਜਾਣਾ, ਫਿਰ ਟਰੀਟਮੈਂਟ ਤੋਂ ਸਾਫ਼ ਪਾਣੀ ਪਾਈਪਲਾਈਨ ਰਾਹੀਂ ਜੋ ਡਿਜ਼ਾਈਨ ਬਣਿਆ ਉਸ ਮੁਤਾਬਕ ਬਿਲਗਾ ਤੋਂ ਮੌਲ ਸਾਹਿਬ, ਮੌਲ ਸਾਹਿਬ ਤੋਂ ਅੱਗੇ ਮੀਓਵਾਲ ਤੋਂ ਹੁੰਦਾ ਦਰਿਆ ਤੱਕ ਜਾਵੇਗਾ। ਅਗਰ ਇਹ ਕਰੀਬ 6, 6.5 ਕਿਲੋਮੀਟਰ ਦੀ ਦੂਰੀ ਤੱਕ ਰਸਤੇ ਵਿੱਚ ਕਿਸਾਨਾਂ ਨੂੰ ਖੇਤੀ ਵਾਸਤੇ ਵਰਤਣ ਲਈ ਇੱਥੇ ਨੱਕੇ ਰੱਖੇ ਜਾਂਦੇ ਆ, ਜਿਹਦੇ ਬਾਰੇ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਵੀ ਅਫਸਰਾਂ ਨੂੰ ਆਖਿਆ ਕਿ ਪਾਈਪਲਾਈਨ ਵਿੱਚੋਂ ਕਿਸਾਨਾਂ ਨੂੰ ਪਾਣੀ ਦੀ ਸਪਲਾਈ ਦਿੱਤੀ ਜਾਵੇ, ਸ਼ਾਇਦ ਇਹ ਪਾਣੀ ਰਸਤੇ ਵਿੱਚ ਹੀ ਵਰਤਿਆ ਜਾ ਸਕਦਾ। ਅਗਰ ਕੋਈ ਸਮਾਂ ਆ ਜਾਵੇ ਜਦੋਂ ਕਿਸਾਨਾਂ ਦੀ ਜ਼ਰੂਰਤ ਨਾਲੋਂ ਪਾਣੀ ਵੱਧ ਜਾਂਦਾ ਹੈ, ਉਸ ਸਮੇਂ ਇਹ ਪਾਣੀ ਕਿੱਥੇ ਜਾਵੇ ਬਾਰੇ ਸੀਵਰੇਜ ਬੋਰਡ ਦੇ ਅਧਿਕਾਰੀ ਇਹੀ ਗੱਲ ਕਰਦੇ ਆ ਕਿ ਵਧਿਆ ਪਾਣੀ ਦਰਿਆ ਹੀ ਸਾਂਭ ਸਕਦਾ। ਹੁਣ ਇਹ ਗੱਲ ਕਰ ਲੈਂਦੇ ਹਾਂ ਕਿ ਬਿਲਗੇ ਦਾ ਗੰਦਾ ਪਾਣੀ ਹੁੰਦਾ ਕਿੰਨਾ ਕੁ। ਇੱਥੇ ਇਹ ਜ਼ਿਕਰਯੋਗ ਹੈ ਕਿ ਅਗਰ ਗੱਲ ਕੀਤੀ ਜਾਵੇ ਕਿ ਬਿਲਗੇ ਦੇ ਕਰੀਬ 11 ਛੱਪੜ ਨੇ, ਜਿਨ੍ਹਾਂ ਵਿੱਚੋਂ ਅੱਠ ਛੱਪੜ ਇਸ ਸੀਵਰੇਜ ਨਾਲ ਜੋੜੇ ਜਾ ਰਹੇ ਆ। ਹੁਣ ਜੇ ਇਹ ਗੱਲ ਕਰ ਲਈ ਜਾਵੇ ਕਿ ਇਹ ਛੱਪੜਾਂ ਵਿੱਚ ਪਾਣੀ ਇਹ ਸਾਰਾ ਘਰੇਲੂ ਵਰਤੋਂ ਵਾਲਾ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਇਹਦੇ ਨਾਲ ਹੀ ਇਹ ਵੀ ਗੱਲ ਜੁੜਦੀ ਹੈ ਕਿ ਜਦੋਂ ਭਾਰੀ ਬਰਸਾਤ ਹੋ ਜਾਂਦੀ ਹੈ, ਖੇਤ ਪਾਣੀ, ਬਰਸਾਤੀ ਪਾਣੀ, ਜ਼ਮੀਨ ਨਹੀਂ ਚੱਲਦੀ, ਤੇ ਉਸ ਵੇਲੇ ਅਕਸਰ ਬਿਲਗੇ ਦੇ ਚੜ੍ਹਦੇ ਪਾਸੇ ਦੇਖਿਆ ਗਿਆ ਕਿ ਜ਼ਮੀਨੀ ਪਾਣੀ ਇਹਨਾਂ ਛੱਪੜਾਂ ਵੱਲ ਰੋੜ੍ਹ ਹੋਣ ਕਰਕੇ ਇਹਨਾਂ ਛੱਪੜਾਂ ਵਿੱਚ ਆ ਜਾਂਦਾ ਤੇ ਛੱਪੜ ਓਵਰਫਲੋ ਹੋ ਕੇ ਪਾਣੀ ਆਬਾਦੀ ਦੇ ਵਿੱਚ, ਜਾਣੀ ਕਿ ਲੋਕਾਂ ਦੇ ਘਰਾਂ ਵਿੱਚ ਆ ਵੜਦਾ। ਇਸ ਕਰਕੇ ਇਹ ਸਮੱਸਿਆ ਨੂੰ ਹੱਲ ਕਰਨ ਲਈ ਇਹ ਟ੍ਰੀਟਮੈਂਟ ਪਲਾਂਟ, ਇਹ ਸਰਕਾਰ ਵੱਲੋਂ ਯੋਜਨਾ ਆਈ। ਇਹ ਬਿਲਗੇ ਦੀ ਇਕੱਲੇ ਦੀ ਸਮੱਸਿਆ ਨਹੀਂ, ਅਜਿਹਾ ਅਕਸਰ ਪਿੰਡਾਂ ਵਿੱਚ ਹੁੰਦਾ ਜਿੱਥੇ ਜ਼ਮੀਨੀ ਪਾਣੀ ਕਈ ਵਾਰ ਛੱਪੜਾਂ ਵਿੱਚ ਆ ਰਲਦਾ। ਜੇ ਦੇਖਿਆ ਜਾਵੇ ਬਿਲਗੇ ਦੇ ਵਿੱਚ ਇਹਨਾਂ ਛੱਪੜਾਂ ਤੋਂ ਨੇੜੇ ਖੇਤਾਂ ਵਾਲੇ ਕਿਸਾਨ ਪਾਣੀ ਟਿਊਬਵੈੱਲਾਂ ਰਾਹੀਂ ਫਸਲਾਂ ਨੂੰ ਵੀ ਦਿੰਦੇ ਨੇ ਪਾਣੀ, ਪਰ ਪਾਣੀ ਜ਼ਿਆਦਾ ਹੋਣ ਕਰਕੇ ਕਿਸਾਨਾਂ ਦੇ ਵੱਸ ਦੀ ਗੱਲ ਨਹੀਂ ਕਿ ਉਹ ਸਾਰਾ ਪਾਣੀ ਵਰਤ ਲੈਣ। ਇਹ ਛੱਪੜਾਂ ਦਾ ਪਾਣੀ ਨੇੜਲੇ ਘਰਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ, ਜਾ ਵੜਦਾ। ਇਸ ਗੰਦੇ ਪਾਣੀ ਕਾਰਨ ਇੱਥੋਂ ਦੇ ਲੋਕਾਂ ਨੂੰ ਕੈਂਸਰ ਵਰਗੀਆਂ ਮਾਰੂ ਬਿਮਾਰੀਆਂ ਨੇ ਆਪਣਾ ਸ਼ਿਕਾਰ ਬਣਾ ਲਿਆ। ਇੱਕ ਪਾਸੇ ਇਹਨਾਂ ਗਰੀਬ ਲੋਕਾਂ ਲਈ ਲੜਾਈ ਲੜਨ ਲਈ ਉਹ ਲੋਕ ਜੋ ਲੋਕਾਂ ਦੇ ਮਸਲੇ ਹੱਲ ਕਰਵਾਉਣ ਲਈ ਸਰਕਾਰ ਕੋਲ ਮੰਗ ਉਠਾਉਂਦੇ ਆ, ਇਸ ਮੰਗ ਨੂੰ ਪੱਤਰਕਾਰ ਸਰਕਾਰਾਂ ਅੱਗੇ ਪੇਸ਼ ਕਰਦੇ ਆ, ਇਹਨਾਂ ਲੋਕਾਂ ਦੀ ਆਵਾਜ਼ ਬਣਦੇ ਆ, ਸਰਕਾਰ ਤੱਕ ਇਸ ਮਸਲੇ ਨੂੰ ਪਹੁੰਚਾਉਂਦੇ ਆ। ਅੱਜ ਇਹਨਾਂ ਮਸਲਿਆਂ ਨੂੰ ਹੱਲ ਕਰਨ ਲਈ ਇੱਥੇ ਸਰਕਾਰ ਨੇ ਇਹ ਜੋ ਸੀਵਰੇਜ ਰਾਹੀਂ ਇਹਨਾਂ ਛੱਪੜਾਂ ਦੇ ਗੰਦੇ ਪਾਣੀ ਨੂੰ ਟਰੀਟਮੈਂਟ ਪਲਾਂਟ ਰਾਹੀਂ ਸਾਫ਼ ਕਰਕੇ ਇਹ ਪ੍ਰੋਜੈਕਟ ਸਾਫ਼ ਕਰਨ ਲਈ ਲਿਆਂਦਾ। ਤੇ ਦੂਸਰੇ ਪਾਸੇ ਅਸੀਂ ਗੱਲ ਕਰ ਲਈਏ ਉਹਨਾਂ ਪਿੰਡਾਂ ਦੀ, ਜਿਨ੍ਹਾਂ ਪਿੰਡਾਂ ਦੇ ਵਿੱਚ ਪਹਿਲਾਂ ਹੀ ਇਹਨਾਂ ਛੱਪੜਾਂ ਦਾ ਪਾਣੀ ਬੇਕਾਬੂ, ਇਹਨਾਂ ਛੱਪੜਾਂ ਦਾ ਪਾਣੀ ਬੇਕਾਬੂ ਆ, ਚਾਹੇ ਉਹ ਮੀਓਵਾਲ ਦੀ ਗੱਲ ਕਰ ਲਈਏ, ਚਾਹੇ ਪਿੰਡ ਰਾਵਾਂ ਖੇਲਿਆਂ ਦੀ, ਪੁਆੜਿਆਂ ਦੀ ਗੱਲ ਕਰ ਲਓ, ਤਲਵਣ ਦੀ ਗੱਲ ਕਰ ਲਓ, ਹਰ ਇੱਕ ਪਿੰਡ ਦੇ ਵਿੱਚ ਇਸ ਸਮੇਂ ਗੰਦੇ ਪਾਣੀ ਦੇ ਛੱਪੜ ਬੇਕਾਬੂ ਹਨ। ਉਹ ਸਮਾਂ ਹੁਣ ਦੂਰ ਨਹੀਂ ਜਦੋਂ ਦੋ ਦੋ ਤਿੰਨ ਤਿੰਨ ਪਿੰਡਾਂ ਨੂੰ ਜੋੜ ਕੇ ਇਹਨਾਂ ਛੱਪੜਾਂ ਦੇ ਪਾਣੀ ਨੂੰ ਟਰੀਟ ਕਰਕੇ, ਛੋਟੇ ਛੋਟੇ ਟਰੀਟਮੈਂਟ ਪਲਾਂਟ ਲਗਾ ਕੇ ਇਹ ਗੰਦੇ ਪਾਣੀ ਨੂੰ ਵਰਤੋਂ ਯੋਗ ਬਣਾਉਣ ਲਈ, ਇਹ ਸਮੱਸਿਆ ਦਾ ਹੱਲ ਕਰਨ ਲਈ ਹੱਲ ਕਰਨਾ ਪੈਣਾ, ਕਿਉਂਕਿ ਗੰਦੇ ਪਾਣੀ ਦੇ ਇਹ ਛੱਪੜ ਸਾਨੂੰ ਗੰਦੀ ਹਵਾ, ਸਾਨੂੰ ਬਿਮਾਰੀਆਂ, ਸਾਨੂੰ ਸਾਹ ਲੈਣਾ ਮੁਸ਼ਕਲ ਹੈ, ਜਿਸ ਦੇ ਵਿੱਚੋਂ ਅਸੀਂ ਸਾਹ ਲੈਂਦੇ ਹਾਂ ਇਸ ਵਾਯੂਮੰਡਲ ਨੂੰ, ਤਾਂਹੀਓ ਭਿਆਨਕ ਬਿਮਾਰੀਆਂ ਦਿਨੋਂ ਦਿਨ ਵੱਧ ਰਹੀਆਂ, ਅਸੀਂ ਇਹਨਾਂ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਜਾ ਰਹੇ ਹਾਂ। ਸੋ ਦੋਸਤੋ, ਅਗਰ ਫਿਰ ਵੀ ਇਹ ਪਾਣੀ ਜਦੋਂ ਇੱਦਾਂ ਪਲਾਂਟ ਛੋਟੇ ਛੋਟੇ ਲੱਗ ਗਏ, ਵਾਧੂ ਪਾਣੀ ਹੋਇਆ, ਫਿਰ ਕੀ ਹੱਲ ਹੋ ਸਕਦਾ? ਕੀ ਜੋ ਅਫਸਰ ਚਾਹੁੰਦੇ ਨੇ ਕਿ ਸਤਲੁਜ ਦਰਿਆ ਵਿੱਚ ਪਾਇਆ ਜਾਵੇ, ਜਾਂ ਪਾਈਪਲਾਈਨਾਂ ਰੋਕਣ ਵਾਲਿਆਂ ਨੂੰ ਇਹਨਾਂ ਮੁਤਾਬਕ ਪੁੱਛਿਆ ਜਾਵੇ ਕਿ ਭਰਾਓ, ਹੁਣ ਇਸ ਮਸਲੇ ਦਾ ਹੱਲ ਦੱਸੋ। ਤਾਂ ਦੋਸਤੋ, ਇਹ ਹੱਲ ਟੇਬਲ ਤੇ ਬੈਠ ਕੇ ਕੀਤਾ ਜਾ ਸਕਦਾ। ਇੱਕ ਪਾਸੇ ਲੋਕ ਮਸਲੇ ਹੱਲ ਕਰਨ ਦੀ ਮੰਗ ਕਰਨ ਵਾਲੇ ਲੋਕ ਸਰਕਾਰ ਤੋਂ ਮੰਗ ਕਰਦੇ ਨੇ ਇਹਨਾਂ ਗੰਦੇ ਪਾਣੀ ਦੇ ਛੱਪੜਾਂ ਦਾ ਹੱਲ ਕੀਤਾ ਜਾਵੇ। ਦੂਸਰੇ ਪਾਸੇ ਬਿਲਗੇ 'ਚ ਉਹ ਲੋਕ ਜਿਨ੍ਹਾਂ ਨੇ ਗੰਦੇ ਪਾਣੀ ਵਿੱਚ ਘਿਰ ਜਾਣਾ ਹੁੰਦਾ, ਉਹਨਾਂ ਦੀ ਬਿਲਗੇ ਦੇ ਵਿੱਚ ਲਾਲ ਝੰਡੇ ਵਾਲੇ ਲੋਕਾਂ ਨੇ ਮੁਸ਼ਕਲ ਹੱਲ ਕਰਨ ਲਈ ਪਿਛਲੇ ਸਮੇਂ ਦੇ ਵਿੱਚ ਉਹਨਾਂ ਲਈ ਲੜਾਈ ਲੜੀ ਹੈ। ਅੱਜ ਇਸ ਪਾਣੀ ਦੇ ਨਿਕਾਸ ਨੂੰ ਰੋਕਣ ਵਾਲੇ ਵੀ ਲਾਲ ਝੰਡੇ ਵਾਲੇ ਇਹ ਵੀਰ ਨੇ, ਉਹ ਭਰਾ ਨੇ। ਸਮਝਣ ਦੀ ਲੋੜ ਹੈ। ਚਾਹੀਦਾ ਤਾਂ ਇਹ ਹੈ ਕਿ ਸਾਰੇ ਪਿੰਡਾਂ ਦੇ ਗੰਦੇ ਪਾਣੀ ਦੇ ਛੱਪੜਾਂ ਦੇ ਪਾਣੀ ਦਾ ਹੱਲ ਹੋਵੇ। ਪਰ ਜੇ ਬਿਲਗੇ ਤੋਂ ਸ਼ੁਰੂਆਤ ਹੋਈ ਹੈ, ਜਿੱਥੇ ਦਲਿਤ ਸਮਾਜ ਦੀ ਲੋਕਾਂ ਨੂੰ ਰਾਹਤ ਮਿਲਣ ਦੀ ਸੰਭਾਵਨਾ ਹੈ। ਅਗਰ ਟਰੀਟਮੈਂਟ ਪਲਾਂਟ ਦੀ ਇਹ ਨਿਕਾਸੀ ਲਾਈਨ ਰੁਕ ਗਈ ਤਾਂ ਬਿਲਗੇ ਦਾ ਇਹ ਪ੍ਰੋਜੈਕਟ ਰੁਕ ਜਾਵੇਗਾ। ਪਹਿਲਾਂ ਹੀ ਬਿਲਗੇ ਦੇ ਵਿੱਚ ਉਹ ਲੋਕ ਜਿਹੜੇ ਪਹਿਲਾਂ ਹੀ ਭਵਿੱਖਬਾਣੀ ਕਰ ਚੁੱਕੇ ਨੇ ਕਿ ਇਹ ਕਾਮਯਾਬ ਨਹੀਂ ਹੋਵੇਗਾ, ਉਹਨਾਂ ਦੀ ਜਿੱਤ ਹੋਵੇਗੀ। ਛੱਪੜਾਂ ਤੇ ਵਸਦੇ ਪਰਿਵਾਰਾਂ ਨਾਲ ਧੱਕਾ ਹੋਣ ਦੀ ਸੰਭਾਵਨਾ ਬਣ ਜਾਵੇਗੀ, ਜਿਸ ਬਾਰੇ ਸੋਚਣਾ ਬਣਦਾ। ਅਸੀਂ ਇਸ ਚਰਚਾ ਰਾਹੀਂ ਇਹ ਸਮੱਸਿਆ ਤੁਹਾਡੇ ਅੱਗੇ ਰੱਖ ਦਿੱਤੀ ਹੈ। ਇੱਕ ਪਾਸੇ ਉਹ ਲੋਕ ਜੋ ਗੰਦੇ ਪਾਣੀ ਦੇ ਸ਼ਿਕਾਰ ਹੋਏ ਨੇ, ਉਹ ਬੈਠੇ ਆਪਣੀ ਮੁਸੀਬਤ ਵਿੱਚ ਨੇ, ਜਿਨ੍ਹਾਂ ਨੂੰ ਸਾਲ ਵਿੱਚ ਇੱਕ ਦੋ ਵਾਰ ਇਸ ਪਾਣੀ ਦਾ ਸਾਹਮਣਾ ਕਰਨਾ ਪੈਂਦਾ, ਵਾਰ-ਵਾਰ ਮਕਾਨ ਉੱਚੇ ਕਰਨੇ ਪੈਂਦੇ ਨੇ। ਉਹਨਾਂ ਦੀ ਇਹ ਸਮੱਸਿਆ ਦਾ ਹੱਲ ਸਰਕਾਰ ਨੇ ਸੋਚਿਆ ਕਿ ਇੱਥੇ ਸੀਵਰੇਜ ਰਾਹੀਂ ਟਰੀਟਮੈਂਟ ਪਲਾਂਟ ਲਗਾਉਣ ਲਈ ਗ੍ਰਾਂਟ ਦਿੱਤੀ ਹੈ। ਸਰਕਾਰ ਵੱਲੋਂ ਭਰੋਸਾ ਦਿੱਤਾ ਗਿਆ ਕਿ ਇਸ ਤੋਂ ਬਾਅਦ ਸਾਫ਼ ਹੋਇਆ ਪਾਣੀ, ਜਿਸ ਵਿੱਚ ਬਿਲਕੁਲ ਗੰਦਗੀ ਨਹੀਂ ਹੋਵੇਗੀ। ਹੁਣ ਦੇਖਣਾ ਇਹ ਹੈ ਕਿ ਇਸ ਨਿਕਾਸੀ ਪਾਈਪ ਨੂੰ ਰੋਕਣ ਵਾਲੇ ਇਸ ਬਾਰੇ ਕੀ ਜਾਣਦੇ ਨੇ। ਇੱਕ ਪਾਸੇ ਉਹ ਲੋਕ ਜੋ ਨਿਕਾਸੀ ਪਾਈਪ ਨੂੰ ਰੋਕਣ ਵਾਲੇ ਨੇ, ਇਸ ਬਾਰੇ ਇਹ ਵਾਕਈ ਸਾਫ਼ ਪਾਣੀ ਹੋਵੇਗਾ, ਉਹ ਮੇਰੇ ਨਾਲੋਂ ਵੱਧ ਜਾਣਦੇ ਹੋ ਸਕਦੇ ਨੇ। ਸਰਕਾਰ ਨੂੰ ਵੀ ਚਾਹੀਦਾ ਦੋਸਤੋ, ਇੱਥੇ ਇਹ ਮੈਂ ਕਹਿਣਾ ਚਾਹੁੰਦਾ ਕਿ ਅਗਰ ਸਰਕਾਰ ਦੁਆਰਾ ਇਹ ਕਿਹਾ ਜਾ ਰਿਹਾ ਕਿ ਇਸ ਟ੍ਰੀਟਮੈਂਟ ਪਲਾਂਟ ਦਾ ਪਾਣੀ ਬਿਲਕੁਲ ਸਾਫ਼ ਹੋਵੇਗਾ, ਇਹ ਵਿਸ਼ਵਾਸ ਉਹਨਾਂ ਲੋਕਾਂ ਨੂੰ ਦਿਵਾਉਣਾ ਚਾਹੀਦਾ ਜਿਹੜੇ ਇਸ ਪਾਈਪਲਾਈਨ ਨੂੰ ਰੋਕ ਰਹੇ ਨੇ। ਉਹਨਾਂ ਨੂੰ ਕਿਸੇ ਟ੍ਰੀਟਮੈਂਟ ਪਲਾਂਟ ਤੇ ਲਿਜਾ ਕੇ ਦਿਖਾਉਣਾ ਚਾਹੀਦਾ ਕਿ ਕਿਵੇਂ ਟ੍ਰੀਟਮੈਂਟ ਪਲਾਂਟ ਕੰਮ ਕਰਦਾ, ਜਾਂ ਉਹਨਾਂ ਦੀ ਸ਼ੰਕਾ ਹੈ ਕਿ ਬਿਲਗੇ ਦੇ ਵਿੱਚ ਇਹ ਟ੍ਰੀਟਮੈਂਟ ਪਲਾਂਟ ਲੱਗਣ ਦੀ ਬਜਾਏ ਸ਼ਾਇਦ ਸਤਲੁਜ ਦਰਿਆ ਨੂੰ ਛੱਪੜਾਂ ਦਾ ਪਾਣੀ ਸਿੱਧਾ ਹੀ ਪਾ ਦਿੱਤੇ ਜਾਵੇਗਾ। ਇਹ ਸ਼ੰਕੇ ਦੂਰ ਕਰਨ ਦੀ ਲੋੜ ਹੈ ਮੌਕੇ ਤੇ ਸਰਕਾਰ ਦੀ। ਸਰਕਾਰੀ ਅਫਸਰਾਂ ਨੇ ਉਹਨਾਂ ਦੇ ਇਹ ਸ਼ੰਕੇ ਦੂਰ ਕਰਨੇ ਨੇ, ਉਹ ਸ਼ੰਕੇ ਦੂਰ ਕਰ ਸਕਦੇ ਨੇ। ਪਰ ਸਰਕਾਰ ਵੱਲੋਂ ਹਰੇਕ ਛੱਪੜ ਤੇ ਇਹ ਤਿੰਨ ਖੂਹ ਉਸਾਰੇ ਹੈ। ਪਹਿਲਾਂ ਵੀ ਮੈਂ ਦੱਸਿਆ, ਜਿਵੇਂ ਪਹਿਲਾਂ ਉਹਨਾਂ ਖੂਹਾਂ ਵਿੱਚ ਇੱਕ 'ਚ ਪਾਣੀ, ਇੱਕ ਤੋਂ ਦੂਜੇ 'ਚ, ਦੂਜੇ 'ਚ, ਤੀਜੇ 'ਚ, ਕਾਫੀ ਪਾਣੀ ਉੱਥੇ ਸਾਫ਼ ਹੋ ਜਾਵੇਗਾ। ਫਿਰ ਟ੍ਰੀਟਮੈਂਟ ਪਲਾਂਟ ਤੇ ਪਾਣੀ ਜਾਵੇਗਾ, ਜਿੱਥੇ ਫਿਰ ਮਸ਼ੀਨਰੀ ਨਾਲ ਪਾਣੀ ਸਾਫ਼ ਹੋ ਕੇ ਅੱਗੇ ਜਾਣਾ। ਇਹ ਪ੍ਰੋਸੈਸ ਮੇਰੇ ਖਿਆਲ ਨਾਲ ਸਰਕਾਰੀ ਅਫਸਰਾਂ ਨੂੰ, ਜੋ ਪਾਣੀ ਦੀ ਪਾਈਪਲਾਈਨ ਨੂੰ ਰੋਕ ਰਹੇ ਆ, ਉਹਨਾਂ ਲੋਕਾਂ ਨੂੰ ਦਿਖਾਉਣਾ ਚਾਹੀਦਾ। ਅਗਰ ਉਹਨਾਂ ਨੂੰ ਇਹ ਯਕੀਨ ਆ ਜਾਂਦਾ ਤਾਂ ਫਿਰ ਇਹ ਮਸਲਾ ਹੱਲ ਹੋ ਸਕਦਾ, ਨਹੀਂ ਤਾਂ ਅਗਰ ਇਹ ਪਾਈਪਲਾਈਨ ਰੋਕ ਦਿੱਤੀ ਤਾਂ ਮੇਰੇ ਖਿਆਲ ਨਾਲ ਬਿਲਗੇ ਦੇ ਉਹ ਦਲਿਤ ਸਮਾਜ ਲਈ ਸਮੱਸਿਆ ਖੜ੍ਹੀ ਹੋ ਜਾਊਗੀ, ਜਿਨ੍ਹਾਂ ਦੇ ਘਰ ਇਸ ਗੰਦੇ ਪਾਣੀ ਦੇ ਵਿੱਚ ਘਿਰ ਜਾਂਦੇ ਨੇ। ਇਹ ਲੋਕ ਮਸਲੇ ਚੱਕਣ ਵਾਲੇ ਲੋਕਾਂ ਲਈ ਇਹ ਸਵਾਲ ਹੈ। ਅਸੀਂ ਪੱਤਰਕਾਰਾਂ ਨੇ ਹਮੇਸ਼ਾ ਜਿਹੜੀ ਆ ਉਹ ਲੋਕ ਮਸਲੇ ਲੋਕਾਂ ਅੱਗੇ, ਸਰਕਾਰ ਅੱਗੇ ਰੱਖਣੇ ਹੁੰਦੇ ਨੇ। ਤਾਂਹੀਓ ਅੱਜ ਇਸ ਮੁੱਦੇ ਤੇ ਇਹ ਚਰਚਾ ਕੀਤੀ ਹੈ ਕਿ ਦੇਖਣਾ ਇਹ ਹੋਵੇਗਾ ਕਿ ਇਸ ਮਸਲੇ ਦੇ ਵਿੱਚ ਸਹੀ ਕੌਣ ਹੈ, ਗਲਤ ਕੌਣ ਹੈ, ਇਹ ਵਿਚਾਰਨ ਦੀ ਗੱਲ ਹੈ। ਅਗਰ ਤੁਹਾਨੂੰ ਇਸ ਪ੍ਰੋਗਰਾਮ ਨੂੰ ਸੁਣ ਕੇ, ਇਹ ਸਰੋਤਿਆਂ ਨੂੰ ਅਪੀਲ ਹੈ ਕਿ ਅਗਰ ਤੁਹਾਡੇ ਕੋਲ ਇਸ ਤੋਂ ਵੀ ਵਧੀਆ ਹੱਲ ਹੈ ਤਾਂ ਤੁਸੀਂ ਆਪਣਾ ਵਿਚਾਰ ਸਾਡੇ ਕਮੈਂਟ ਬਾਕਸ ਦੇ ਵਿੱਚ ਪੰਜਾਬੀ ਵਿੱਚ ਲਿਖ ਸਕਦੇ ਹੋ। ਅਸੀਂ ਜ਼ਰੂਰ ਤੁਹਾਡਾ ਇਹ ਵਿਚਾਰ ਅਗਲੇ ਪ੍ਰੋਗਰਾਮ ਵਿੱਚ ਲੋਕਾਂ ਨੂੰ ਸੁਣਾਵਾਂਗੇ, ਕਿਉਂਕਿ ਉਸਾਰੂ ਵਿਚਾਰ, ਉਸਾਰੂ ਸਲਾਹ ਹਮੇਸ਼ਾ ਹੀ ਜਿਹੜੀ ਆ ਉਹ ਮਿਸਾਲ ਬਣਦੀ ਹੈ।
ਪ੍ਰੋਗਰਾਮ ਕਿਹੋ ਜਿਹਾ ਲੱਗਾ, ਇਹਦੇ ਬਾਰੇ ਜ਼ਰੂਰ ਵਿਚਾਰ ਦੇਣਾ। ਵੀਡੀਓ ਨੂੰ ਲਾਈਕ ਅਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਤੁਸੀਂ ਵੇਖਦੇ ਰਹੋ BilgaNews Online channel. ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।